ਅੱਜ ਪੰਜਾਬ ਹਰਿਆਣਾ ਪੰਜਾਬ ਹਿਮਾਚਲ ਹੱਦ ਦੇ ਉੱਪਰ
ਬਿਲਕੁਲ ਹਿਮਾਚਲ ਦੇ ਬਾਰਡਰ ਤੇ ਹੈ। ਸਾਡੀਆਂ ਵਪਾਰਕ ਸਾਂਝਾਂ ਵੀ ਹੈ, ਇਹਨਾਂ ਨਾਲ ਪਰਿਵਾਰਕ ਸਾਂਝਾਂ ਵੀ ਹੈ। ਦੁੱਖ ਸੁੱਖ ਵਿੱਚ ਸਾਨੂੰ ਇੱਥੇ ਜਾਣਾ ਪੈਂਦਾ ਹੈ।
ਤੇ ਅਗਰ ਉਸਨੇ ਆਪਣੇ ਬੱਚਿਆਂ ਨੂੰ ਨਾਨਕੇ ਛੱਡਣ ਜਾਣਾ ਤਾਂ 110 ਰੁਪਏ ਦੀ ਪਰਚੀ, 2 ਦਿਨ ਬਾਅਦ ਨਾਨਕਿਆਂ ਤੋਂ ਬੱਚੇ ਨੂੰ ਲੈ ਕੇ ਆਣਾ ਤਾਂ 110 ਰੁਪਏ ਦੀ ਜਿਹੜੀ ਪਰਚੀ ਹੈ ਉਹਨੂੰ ਕਟਾਉਣੀ ਪੈਣੀ ਹੈ।
ਸ਼ਰਮਾ ਜੀ ਆਏ, ਬਿੱਟੂ ਜੀ ਆਏ, ਵਿਸ਼ਾਲ ਸੈਣੀ ਜੀ ਆਏ, ਸਾਡੇ ਸਾਰੇ ਜਿੰਨੇ harjot bains ਜੀ ਆਏ ਸੀ।
ਜਿਹੜੀ ਦਿੱਕਤ ਹੈ ਦੋ ਸੂਬਿਆਂ ਦੇ ਵਿੱਚ ਇੱਕ ਬਹੁਤ ਵੱਡੀ ਤਰੇੜ ਸਰਕਾਰ ਦੀ ਗਲਤ ਨੀਤੀ ਕਰਕੇ ਹਿਮਾਚਲ ਦੀ।
ਮੰਗ ਪੱਤਰ ਲੈ ਲਿਆ ਕਿ ਮਾਨਯੋਗ ਡੀਸੀ ਸਾਹਿਬ ਰਾਹੀਂ ਸਰਕਾਰ ਨੂੰ ਭੇਜ ਦਿੱਤਾ ਜਾਏਗਾ।
ਕਹਿਣ ਦਾ ਮਤਲਬ ਹੈ ਇਸ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਜਿਹੜਾ ਇਹ ਪੈਸਾ ਇਕੱਠਾ ਕਰਦੇ ਆ।
ਸਵੇਰੇ ਪੰਜਾਬ ਹਿਮਾਚਲ ਸੀਮਾ ਤੇ ਮਹਿਤਪੁਰ ਟੋਲ ਤੇ ਇਲਾਕਾ ਬਚਾਓ ਸੰਘਰਸ਼ ਮੋਰਚੇ ਦੇ ਵੱਲੋਂ ਧਰਨਾ ਲਗਾ ਕੇ ਜਾਮ ਕੀਤਾ ਗਿਆ ਤੇ ਹਿਮਾਚਲ ਸਰਕਾਰ ਦੇ ਖਿਲਾਫ ਗੁੱਸਾ ਜ਼ਾਹਰ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਸਾਫ਼ ਕਿਹਾ ਕਿ ਪੰਜਾਬੀਆਂ ਤੋਂ ਲਾਈ ਜਾ ਰਹੀ ਟੋਲ ਪਰਚੀ ਨਜਾਇਜ਼ ਲੁੱਟ ਹੈ, ਇਹ ਕਿਸੇ ਵੀ ਰੂਪ ਦੇ ਵਿੱਚ ਬਰਦਾਸ਼ਤ ਨਹੀਂ ਹੋਵੇਗੀ। ਲੋਕਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਹਿਮਾਚਲ ਨੇ ਤੁਰੰਤ ਟੋਲ ਰੱਦ ਨਾ ਕੀਤਾ ਤਾਂ ਪੰਜਾਬ ਭਰ ਦੇ ਵਿੱਚ ਇੱਕ ਵੱਡਾ ਅੰਦੋਲਨ ਖੜਾ ਕੀਤਾ ਜਾਵੇਗਾ। ਨਾਅਰੇਬਾਜ਼ੀ ਦੌਰਾਨ ਸੁਨੇਹਾ ਦਿੱਤਾ ਹੈ ਕਿ ਹੁਣ ਪੰਜਾਬ ਚੁੱਪ ਨਹੀਂ ਰਹੇਗਾ। ਉਹਨਾਂ ਨੇ ਪੰਜਾਬ ਸਰਕਾਰ ਤੇ ਨੰਗਲ ਨਗਰ ਕੌਂਸਲ ਤੋਂ ਮੰਗ ਕੀਤੀ ਹੈ ਕਿ ਜਿਵੇਂ ਹਿਮਾਚਲ ਪੰਜਾਬੀਆਂ ਤੇ ਟੈਕਸ ਲਗਾ ਰਿਹਾ ਹੈ, ਉਸੇ ਤਰ੍ਹਾਂ ਹਿਮਾਚਲ ਤੋਂ ਵੀ ਐਂਟਰੀ ਫੀਸ ਲਗਾ ਕੇ ਉਸ ਦੀ ਭਾਸ਼ਾ ਦੇ ਵਿੱਚ ਹੀ ਜਵਾਬ ਦਿੱਤਾ ਜਾਵੇ। ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਸੰਘਰਸ਼ ਦੀ ਲਹਿਰ ਹੁਣ ਰੁਕਣ ਵਾਲੀ ਨਹੀਂ ਹੈ ਤੇ ਮੋਰਚੇ ਨੇ ਮੰਗ ਪੱਤਰ ਨੰਗਲ ਤਹਿਸੀਲਦਾਰ ਨੂੰ ਸੌਂਪ ਕੇ ਅਗਲੇ ਵੱਡੇ ਹਲਚਲ ਨੂੰ ਲੈ ਕੇ ਚੇਤਾਵਨੀ ਦਿੱਤੀ ਹੈ।
ਪਹਿਲਾਂ ਤੁਹਾਡਾ ਸਵਾਗਤ ਹੈ ਜੀ, ਧੰਨਵਾਦ ਹੈ ਤੁਸੀਂ ਕਵਰੇਜ ਕਰਨ ਆਏ ਸਾਰੇ ਮੀਡੀਆ ਦਾ, ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦਾ। ਸਾਥੀਓ, ਅੱਜ ਜਿਹੜਾ 28 ਤਰੀਕ ਨੂੰ ਇੱਥੇ ਧਰਨਾ ਦਿੱਤਾ ਗਿਆ ਹੈ ਮਹਿਤਪੁਰ ਟੋਲ ਬੈਰੀਅਰ ਤੇ, ਉਹ ਸਾਰਿਆਂ ਨੂੰ ਪਤਾ ਲੱਗ ਚੁੱਕਾ ਲੋਕਾਂ ਨੂੰ ਕਿ ਇਹ ਜਿਹੜੀ ਲੁੱਟ ਕਸੁੱਟ ਮਚਾਈ ਹੋਈ ਹੈ ਹਿਮਾਚਲ 'ਤੇ, ਇਹ barrier toll barrier entry tax ਲਾ ਕੇ, ਇਹ ਸਾਰੇ ਲੋਕਾਂ ਦੀ ਜਿਹੜਾ ਮੋਰਚੇ ਵੱਲੋਂ 21 ਮੈਂਬਰੀ ਕਮੇਟੀ ਦਾ ਮੋਰਚਾ ਬਣਿਆ ਸੀ, ਉਹਨਾਂ ਸਾਰਿਆਂ ਨੇ ਲੋਕਾਂ ਵਾਸਤੇ ਪੁਰਜ਼ੋਰ ਆਵਾਜ਼ ਉਠਾਈ ਹੈ ਕਿ ਇਹ ਬੰਦ ਹੋਣਾ ਚਾਹੀਦਾ ਹੈ ਤਾਂ ਕਿ ਲੋਕਾਂ ਨੂੰ ਰਾਹਤ ਦੀ ਸਾਹ ਮਿਲੇ। ਅਗਰ ਇਹ ਬੰਦ ਨਹੀਂ ਕਰਦੇ, ਹਾਲੇ ਤਾਂ ਪ੍ਰਸ਼ਾਸਨ ਨੂੰ ਸਿਰਫ ਥੋੜ੍ਹਾ ਜਿਹਾ ਜਾਮ ਲਗਾ ਕੇ ਆਪਾਂ ਚੇਤਾਵਨੀ ਦਿੱਤੀ ਹੈ, ਅਗਰ ਇਹਦੇ ਤੇ ਪ੍ਰਸ਼ਾਸਨ ਕੋਈ ਕੰਮ ਨਹੀਂ ਕਰੇਗਾ ਤਾਂ ਅਗਲੀ ਰਣਨੀਤੀ ਜਿਹੜੀ ਹੈ ਬਹੁਤ ਜਲਦ ਤੁਹਾਡੇ ਸਾਰੇ ਸਾਹਮਣੇ ਆਏਗੀ। ਇਹਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਮੈਂ ਕਰਮਚਾਰੀ ਯੂਨੀਅਨ ਦਾ ਪ੍ਰਧਾਨ ਹੋਣ ਦੇ ਨਾਤੇ ਆਪਾਂ ਜਿਹੜਾ ਬਰਮਲੇ ਬੈਰੀਅਰ ਐਂਟਰੀ ਟੈਕਸ ਹੈ ਜਾਂ ਸੰਬੰਧਿਤ ਜਿੰਨੇ ਵੀ ਪੰਜਾਬ ਦੇ ਨਾਲ ਹਿਮਾਚਲ ਦੇ ਬਾਰਡਰ ਲੱਗਦੇ ਆ, ਉੱਥੇ ਵੀ ਸਾਡੀ ਪਲੈਨਿੰਗ ਹੈ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਉੱਥੇ ਵੀ ਪ੍ਰੋਟੈਸਟ ਕਰਾਂਗੇ ਤਾਂ ਕਿ ਇਹ ਬੰਦ ਕੀਤਾ ਜਾਵੇ। ਧੰਨਵਾਦ ਸਰ।
ਰਿਸਪੌਂਸ ਮਿਲਿਆ ਵੀ ਕਿਆ ਤੁਹਾਡੇ ਇਸ ਧਰਨੇ ਨਾਲ ਸਰਕਾਰਾਂ ਤੱਕ ਜਿਹੜੀ ਆਵਾਜ਼ ਪਹੁੰਚੇਗੀ, ਇਹ ਮੰਗ ਤੁਹਾਡੀ ਪੂਰੀ ਹੋ ਸਕਦੀ ਹੈ?
ਦੇਖੋ, ਅਸੀਂ ਪੂਰੇ ਆਸਵੰਦ ਹਾਂ ਕਿਉਂਕਿ ਇਹ ਜਿਹੜਾ ਧਰਨਾ ਜਿਹੜਾ ਅੱਜ ਮਹਿਤਪੁਰ ਤੋਂ ਸ਼ੁਰੂ ਹੋਇਆ, ਜਿਹੜਾ ਇੱਕ ਐਂਟਰੀ ਪੁਆਇੰਟ ਹੈ, ਇਹੋ ਜਿਹੇ ਦਰਜਨਾਂ ਐਂਟਰੀ ਪੁਆਇੰਟ ਨੇ ਪੰਜਾਬ ਦੇ ਵਿੱਚ ਜਿੱਥੇ ਲੋਕਾਂ ਦੀ ਲੁੱਟ ਖਸੁੱਟ ਹੁੰਦੀ।
ਕਿਉਂਕਿ ਇਸ ਧਰਨੇ ਦਾ ਮਤਲਬ ਸਿਰਫ ਪੰਜਾਬ ਨਾਲ ਸੰਬੰਧਿਤ ਨਹੀਂ ਹੈ, ਇਸ ਧਰਨੇ ਦਾ ਚੰਡੀਗੜ੍ਹ ਨਾਲ ਵੀ ਸੰਬੰਧਿਤ ਹੈ, ਹੋਰ ਜਿਹੜੇ ਗੈਰ ਹਿਮਾਚਲੀ ਨੰਬਰ ਦੀਆਂ ਗੱਡੀਆਂ 'ਚ ਲੋਕ ਆਉਂਦੇ ਨੇ ਉਹਨਾਂ ਨਾਲ ਸੰਬੰਧਿਤ ਹੈ। ਇਸ ਕਰਕੇ ਅਸੀਂ ਪੂਰੇ ਆਸਵੰਦ ਹਾਂ, ਕਿਉਂਕਿ ਅੱਜ ਇਹ ਜਿਹੜਾ ਛੋਟਾ ਜਿਹਾ ਇੱਕ ਟ੍ਰੇਲਰ ਸੀਗਾ, ਜੇ ਸਰਕਾਰ ਹੁਣ ਨਾ ਜਾਗੀ, ਕਿਉਂਕਿ ਅਸੀਂ ਲੋਕਾਂ ਦੇ ਹਾਲਾਤ ਨੂੰ ਦੇਖਦੇ ਹੋਏ ਅੱਜ ਜੋ ਮੌਸਮ ਦੇ ਹਾਲਾਤ ਨੇ, ਫਲੱਡ ਆਏ ਹੋਏ ਨੇ, ਉਧਰੋਂ ਜਾਨੀ ਮਾਲੀ ਨੁਕਸਾਨ ਹੋ ਰਿਹਾ, ਉਸ ਕਰਕੇ ਅਸੀਂ ਸੰਕੇਤਕ ਤੌਰ ਤੇ ਇਹ ਧਰਨਾ ਦਿੱਤਾ। ਜੇ ਸਰਕਾਰਾਂ ਨਹੀਂ ਜਾਗੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਧਰਨਾ ਵੱਡਾ ਹੋਊਗਾ, ਵਿਸ਼ਾਲ ਧਰਨਾ ਹੋਊਗਾ ਤੇ ਪੱਕਾ ਜਾਮ ਲਗਾਇਆ ਜਾਊਗਾ, ਜਿਸ ਨਾਲ ਇਹਨਾਂ ਦੇ ਜਿਹੜੇ ਨਾਸਾਂ ਚੋਂ ਖੂਨ ਤੱਕ ਨਿਕਲ ਜਾਊਗਾ। ਸੋ ਇਸ ਕਰਕੇ ਜੇ ਨਾ ਇਹ ਅੱਜ ਵੀ ਜਾਗੇ ਤਾਂ ਇਹਨਾਂ ਦੇ ਖਿਲਾਫ ਬੜਾ ਵੱਡਾ ਪ੍ਰਦਰਸ਼ਨ ਹੋਵੇਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ।
ਦੇਖੋ, ਅੱਜ ਨੰਗਲ ਬਲਾਕ ਦੇ ਵਿੱਚ ਇੱਕ ਇੱਥੋਂ ਦੇ ਆਮ ਲੋਕਾਂ ਨੇ ਇੱਕ ਚਿੰਗਾਰੀ ਜਗਾਈ ਹੈ। ਹਿਮਾਚਲ ਦੇ ਵਿੱਚ ਜੋ ਟੋਲ ਐਂਟਰੀ ਹੁੰਦੀ ਹੈ, ਆਪਾਂ ਮਹਿਤਪੁਰ ਟੋਲ ਬੈਰੀਅਰ ਤੇ ਖੜੇ ਹਾਂ, ਇੱਥੋਂ 100 ਮੀਟਰ ਅੱਗੇ ਕਿਸੇ ਨੇ ਦਵਾਈ ਲੈਣ ਜਾਣੀ ਹੈ ਤਾਂ 110 ਰੁਪਏ ਦੀ ਪਰਚੀ ਕਟਾਉਣੀ ਪੈਂਦੀ ਹੈ। ਅਗਰ ਇੱਥੋਂ 100 ਮੀਟਰ ਅੱਗੇ ਸਾਡੇ ਸਾਥੀ ਦੇ ਇੱਕ ਦੇ ਸਹੁਰੇ ਨੇ ਤੇ ਅਗਰ ਉਸਨੇ ਆਪਣੇ ਬੱਚਿਆਂ ਨੂੰ ਨਾਨਕੇ ਛੱਡਣ ਜਾਣਾ ਤਾਂ 110 ਰੁਪਏ ਦੀ ਪਰਚੀ, 2 ਦਿਨ ਬਾਅਦ ਨਾਨਕਿਆਂ ਤੋਂ ਬੱਚੇ ਨੂੰ ਲੈ ਕੇ ਆਣਾ ਤਾਂ 110 ਰੁਪਏ ਦੀ ਜਿਹੜੀ ਪਰਚੀ ਹੈ ਉਹਨੂੰ ਕਟਾਉਣੀ ਪੈਣੀ ਹੈ। ਚਾਹੇ ਅਸੀਂ ਕੋਈ ਦਵਾਈ ਲੈਣ।
ਉਹ ਤੁਸੀਂ ਮਾਈਕ ਤੇ ਯਾਰ ਇਹ ਬੋਲਿਆ ਕਰ, ਤੁਸੀਂ ਬੋਲੋ ਤੁਸੀਂ।
ਸੋ ਇਸ ਕਰਕੇ ਜੋ ਅੱਜ ਇਹਨਾਂ ਨੇ ਇੱਥੇ ਚਿੰਗਾਰੀ ਲਗਾਈ ਹੈ ਤੇ ਅਸੀਂ ਇਹਨਾਂ ਲੋਕਾਂ ਨਾਲ ਵਾਅਦਾ ਕੀਤਾ ਹੈ ਕਿ ਅਗਰ ਹਿਮਾਚਲ ਸਰਕਾਰ ਨੇ ਇਹਨਾਂ ਟੋਲ ਬੈਰੀਅਰ ਦਾ ਜੋ ਹੱਲ ਨਾ ਕੀਤਾ ਤਾਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਭਾਂਬੜ ਮਚਾਵਾਂਗੇ ਅਸੀਂ ਤੇ ਪਠਾਨਕੋਟ ਤੋਂ ਲੈ ਕੇ ਜੀਰਕਪੁਰ ਤੱਕ ਜਿੰਨੇ ਬਾਰਡਰ ਲੱਗਦੇ ਆ ਹਿਮਾਚਲ ਦੇ ਉਹ ਸਾਰੇ ਬੰਦ ਕਰਾਂਗੇ। ਸੰਯੁਕਤ ਕਿਸਾਨ ਮੋਰਚਾ ਪੰਜਾਬ ਇਹਦੇ ਨਾਲ ਖੜੇਗਾ ਤੇ ਜਿੰਨੇ ਵੀ ਹਿਮਾਚਲ ਦੇ ਬਾਰਡਰ ਹੈ ਬੰਦ ਕਰਾਂਗੇ ਅਗਰ ਹਿਮਾਚਲ ਸਰਕਾਰ ਇਹਨਾਂ ਟੋਲ ਟੈਕਸਾਂ ਨੂੰ ਬੰਦ ਨਹੀਂ ਕਰਦੀ।
ਸੀਗਾ, ਕਿੱਦਾਂ ਦਾ ਰਿਸਪੌਂਸ ਮਿਲਿਆ ਜੀ?
ਲੋਕਾਂ ਦਾ ਉਹ ਦੁਖਾਂਤ ਜਿਹੜੇ ਪਿਛਲੇ ਕਈ ਵਰ੍ਹਿਆਂ ਤੋਂ ਸਾਡੇ ਨੰਗਲ ਦੇ ਨਾਲ ਲੱਗਦਾ ਜਿਹੜਾ ਟੋਲ ਹੈ, ਮਹਿਤਪੁਰ ਟੋਲ, himachal toll, ਇਸੇ ਤਰ੍ਹਾਂ ਮਾਤਾ ਨੈਣਾ ਦੇਵੀ ਦੇ ਲੱਗਦਾ ਟੋਲ, ਇਸੇ ਤਰ੍ਹਾਂ ਕੀਰਤਪੁਰ ਸਾਹਿਬ ਤੋਂ ਸੰਤੋਖਗੜ੍ਹ ਵਾਲੇ ਪਾਸੇ ਪੂਰੇ ਪੰਜਾਬ ਦੇ ਜਿੱਥੇ ਜਿੱਥੇ ਹਿਮਾਚਲ ਦਾ ਇਹ ਟੋਲ ਜਿਹੜਾ ਐਂਟਰੀ ਟੈਕਸ ਇਹਨੂੰ ਅਸੀਂ ਕਹਿੰਦੇ ਆ, ਇਹ ਉਹ ਲੋਕਾਂ ਦੇ ਲਈ ਜਿਹੜਾ ਇੱਕ ਗੁੰਡਾ ਟੈਕਸ ਹੈ, ਜਿਹੜੇ ਇਸ ਟੋਲ ਦੇ ਕੋਲ ਰਹਿੰਦੇ ਆ ਉਹਨਾਂ ਲੋਕਾਂ ਨੂੰ ਖਰੀਦਦਾਰੀਆਂ ਕਰਨ ਦੇ ਲਈ ਨਾਲ ਦੇ ਲਾਗਲੇ ਹਿਮਾਚਲ ਦੇ ਵਿੱਚ ਜਾਣਾ ਪੈਂਦਾ, ਆਪਣੀ ਰਿਸ਼ਤੇਦਾਰੀਆਂ ਨੂੰ ਮਿਲਣ ਦੇ ਲਈ ਇਹਨਾਂ ਲਾਗਲੇ ਹਿਮਾਚਲ ਦੇ ਵਿੱਚ ਜਾਣਾ ਪੈਂਦਾ। ਹੋਰ ਵੀ ਜਿਹੜੀਆਂ ਬਹੁਤ ਜਿਹੜੀਆਂ ਚੀਜ਼ਾਂ ਜਿਨ੍ਹਾਂ ਕਰਕੇ ਇਹਨਾਂ ਨੂੰ ਇੱਧਰ ਆਉਣ ਜਾਣ ਜਿਹੜਾ ਲੱਗਿਆ ਰਹਿੰਦਾ। ਪਰ ਇਹ ਜਿਹੜੇ ਟੋਲ ਤੇ ਲੋਕ ਬੈਠੇ ਆ, ਇਹ ਜਿੱਥੇ ਲੋਕਾਂ ਦੇ ਦੱਸਣ ਦੇ ਬਾਵਜੂਦ ਕਿ ਅਸੀਂ ਨਾਲ ਲੋਕਲ ਹੈ ਵੀ ਸਾਡਾ ਟੋਲ ਨਾ ਲਿਆ ਜਾਵੇ, ਇਹ ਜਿਹੜੇ ਉਹਨਾਂ ਨਾਲ ਗੁੰਡਾਗਰਦੀ ਕਰਦੇ, ਇਸ ਗੁੰਡਾਗਰਦੀ ਦੇ ਖਿਲਾਫ ਅੱਜ ਆਵਾਜ਼ ਬੁਲੰਦ ਕਰਨ ਦੇ ਲਈ ਨੰਗਲ ਦੇ ਉਹ ਕ੍ਰਾਂਤੀਕਾਰੀ ਲੋਕ ਜਿਨ੍ਹਾਂ ਨੇ ਨੰਗਲ ਦੇ ਲਈ ਬਹੁਤ ਵੱਡੇ ਵੱਡੇ ਸੰਘਰਸ਼ ਲੜੇ, ਕ੍ਰਾਂਤੀਕਾਰੀ ਘੋਲਾਂ ਲੜੀਆਂ, ਉਹਨਾਂ ਲੋਕਾਂ ਦਾ ਜਿਹੜਾ ਸੰਘਰਸ਼ ਮੋਰਚਾ ਬਣਿਆ। ਔਰ ਸੰਘਰਸ਼ ਮੋਰਚੇ ਦੇ ਜਿਹੜੇ ਅੱਜ ਬੈਨਰ ਥੱਲੇ ਇੱਥੇ ਅੱਜ ਜਿਹੜਾ ਹਿਮਾਚਲ ਦਾ ਜਿਹੜਾ ਮਹਿਤਪੁਰ ਬੈਰੀਅਰ ਹੈ, ਇੱਥੇ ਇੱਕ ਧਰਨਾ ਪ੍ਰਦਰਸ਼ਨ ਜਿਹੜਾ ਸੰਕੇਤਕ ਧਰਨਾ ਦਿੱਤਾ ਗਿਆ ਔਰ ਲੋਕਾਂ ਨੂੰ ਆਹਵਾਨ ਕੀਤਾ ਗਿਆ ਕਿ ਜਿਹੜਾ ਇਹ ਸੰਕੇਤਕ ਧਰਨਾ ਅੱਜ ਇੱਕ ਮਹਿਜ ਇੱਕ ਟ੍ਰੇਲਰ ਹੈ ਤੇ ਜਿਹੜੀ ਫਿਲਮ ਜਿਹੜੀ ਅੱਗੇ ਹੋਰ ਬਣੇਗੀ। ਪਰ ਅਸੀਂ ਉਸ ਤੋਂ ਪਹਿਲਾਂ ਦਰਖਾਸਤ ਕੀਤੀ ਅੱਜ ਦੋਨੇ ਪਾਸੇ।
ਅਲੱਗ-ਅਲੱਗ ਬਾਰਡਰਾਂ ਦੇ ਨਾਲ।
ਗੱਲ ਦੇ ਲੋਕਾਂ ਨੂੰ। ਹਾਂਜੀ ਸਰ, ਕੀ ਬੋਲ
ਸਰ ਦੇਖੋ, ਜਿਹੜਾ ਅੱਜ ਇਹ ਧਰਨਾ ਲਾਇਆ ਗਿਆ ਮੁੱਖ ਰੂਪ 'ਚ ਖਾਸ ਕਰਕੇ ਪੰਜਾਬੀਆਂ ਨਾਲ ਜਿਹੜੀ ਲੁੱਟ ਹੋ ਰਹੀ ਹੈ, ਪੰਜਾਬੀਆਂ ਦੇ ਨਾਲ ਕਹੀਏ ਅਗਰ ਤਾਂ ਨੰਗਲ ਵਾਸੀਆਂ ਨਾਲ ਤਾਂ ਬਿਲਕੁਲ ਹੀ ਧੱਕਾ ਹੋ ਰਿਹਾ, ਕਿਉਂਕਿ ਨੰਗਲ ਜਿਹੜਾ ਹੈ ਬਿਲਕੁਲ ਹਿਮਾਚਲ ਦੇ ਬਾਰਡਰ ਤੇ ਹੈ। ਸਾਡੀਆਂ ਵਪਾਰਕ ਸਾਂਝਾਂ ਵੀ ਹੈ ਇਹਨਾਂ ਨਾਲ, ਪਰਿਵਾਰਕ ਸਾਂਝਾਂ ਵੀ ਹੈ, ਦੁੱਖ ਸੁੱਖ ਵਿੱਚ ਸਾਨੂੰ ਇੱਥੇ ਜਾਣਾ ਪੈਂਦਾ ਔਰ ਸਭ ਤੋਂ ਜਿਹੜਾ ਦੁੱਖ ਭੋਗ ਰਹੇ ਆ ਉਹ ਸਾਡੇ ਨਿਆ ਨੰਗਲ ਦੇ ਨਿਵਾਸੀ ਆ, ਜਿਹੜੇ ਸ਼ਿਵਾਲਿਕ ਐਵਨਿਊ ਦੇ NFL ਦੇ ਆ। ਕਿਉਂਕਿ ਇੱਕ ਤੁਸੀਂ ਚੀਜ਼ ਦੇਖੋ ਕਿ ਇੱਥੇ ਪੈਟਰੋਲ ਪੰਪ ਕੋਈ ਨਹੀਂ ਹੈ। ਅਗਰ ਸਾਨੂੰ ਆਪਣੀਆਂ ਕਾਰਾਂ ਦੇ ਵਿੱਚ ਪੈਟਰੋਲ ਵੀ ਪਾਉਣ ਜਾਣਾ ਪੈਂਦਾ ਤਾਂ ਸਭ ਤੋਂ ਪਹਿਲਾਂ ਸਾਨੂੰ 70 ਰੁਪਏ ਦੀ, 110 ਰੁਪਏ ਦੀ ਪਰਚੀ ਕਟਾ ਕੇ ਪੈਟਰੋਲ ਪਾਉਣ ਜਾਣਾ ਜਾਂਦਾ, ਜਿਹੜਾ ਕਿ ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਗੱਲ ਹੈ। ਇਹ ਤੋਂ ਇਲਾਵਾ ਇਸ ਤੋਂ ਪਹਿਲਾਂ ਵੀ ਅਸੀਂ ਕਈ ਵਾਰੀ ਹਿਮਾਚਲ ਸਰਕਾਰ ਨੂੰ ਮੰਗ ਪੱਤਰ ਦੇ ਕੇ ਆਪਣੀ ਮੰਗ ਉਠਾ ਚੁੱਕੇ ਹਾਂ ਕਿ ਕਮ ਸੇ ਕਮ 10 ਕਿਲੋਮੀਟਰ ਦੇ ਦਾਇਰੇ ਦੇ ਅੰਦਰ ਨੰਗਲ ਸ਼ਹਿਰ ਦੇ ਵਾਸੀਆਂ ਨੂੰ ਇਸ ਟੋਲ ਟੈਕਸ ਨੂੰ ਨਿਜਾਤ ਦਿਵਾਈ ਜਾਵੇ, ਲੇਕਿਨ ਹਿਮਾਚਲ ਸਰਕਾਰ ਦੇ ਕੰਨ 'ਚ ਕੋਈ ਜੂੰ ਨਹੀਂ ਰੇਂਗੀ। ਇਸ ਕਰਕੇ ਸਾਨੂੰ ਮਜਬੂਰੀ ਵਸ਼ ਜੂਨ ਮਹੀਨੇ ਦੇ ਵਿੱਚ, ਕਿਉਂਕਿ ਮੈਂ ਨਗਰ ਕੌਂਸਲ ਦਾ ਪਾਰਸ਼ਦ ਹੈ, ਸਾਨੂੰ ਲੋਕ ਆਪਣੀ ਸਮੱਸਿਆ ਦੱਸਦੇ ਆ, ਉਹਨਾਂ ਦੀ ਸਮੱਸਿਆ ਨੂੰ ਅਸੀਂ ਮੁੱਖ ਰੱਖਦੇ ਹੋਏ ਆਪਣੇ ਹਾਊਸ ਦੇ ਵਿੱਚ ਇੱਕ ਮਤਾ ਪਾਸ ਕੀਤਾ, ਜਿਹਦੇ ਵਿੱਚ ਅਸੀਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਅਗਰ ਹਿਮਾਚਲ ਸਰਕਾਰ ਇਹ ਟੈਕਸ ਬੰਦ ਨਹੀਂ ਕਰਦੀ ਤਾਂ ਪੰਜਾਬ ਸਰਕਾਰ ਨੂੰ ਵੀ ਅਸੀਂ ਨੰਗਲ ਚੁੰਗੀ ਦੇ ਉੱਤੇ ਇੱਕ ਰੈਸੀਪ੍ਰੋਕਲ ਐਂਟੀ ਟੈਕਸ ਜਿਹੜਾ ਹਿਮਾਚਲ ਦੀ ਗੱਡੀਆਂ ਨੂੰ ਖਾਸ ਕਰਕੇ ਲਾਇਆ ਜਾਊਗਾ। ਲੇਕਿਨ ਅਸੀਂ ਚਾਹੁੰਦੇ ਨਹੀਂ ਹੈ ਕਿ ਸਾਡੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਖਰਾਬ ਹੋਵੇ। ਹਿਮਾਚਲ ਸਰਕਾਰ ਨੂੰ ਇੱਕ ਫੇਰ ਬੇਨਤੀ ਹੈ ਕਿ ਉਹ ਇਸ ਟੈਕਸ ਨੂੰ ਜਲਦ ਤੋਂ ਜਲਦ ਬੰਦ ਕਰਨ।
ਹਾਂਜੀ, ਅੱਜ ਧਰਨਾ ਲਗਾਇਆ ਗਿਆ ਸੀਗਾ, ਕਿਆ ਰਿਸਪੌਂਸ ਮਿਲਿਆ ਜੀ?
ਸਭ ਤੋਂ ਪਹਿਲਾਂ ਤਾਂ ਜੀ ਇਹ ਨੰਗਲ ਸ਼ਹਿਰ ਦੇ ਜਿੰਨੇ ਵੀ ਰਾਜਨੀਤਿਕ ਆਗੂ ਨੇ, ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ, ਭਾਵੇਂ ਕਾਂਗਰਸ ਹੋਵੇ, ਭਾਵੇਂ ਬੀਜੇਪੀ ਹੋਵੇ, ਭਾਵੇਂ ਅਕਾਲੀ ਦਲ ਹੋਵੇ, ਭਾਵੇਂ ਭਾਜਪਾ ਹੋਵੇ, ਭਾਵੇਂ ਬਹੁਜਨ ਸਮਾਜ ਨਾਲ ਸੰਬੰਧਿਤ ਸਾਡੇ ਸਾਥੀ ਹੋਣ ਤੇ ਅਲੱਗ-ਅਲੱਗ ਜਾਤੀਆਂ, ਅਲੱਗ-ਅਲੱਗ ਕਾਰੋਬਾਰ ਕਿੱਤਿਆਂ ਨਾਲ ਸੰਬੰਧਿਤ ਵਿਅਕਤੀਆਂ ਵੱਲੋਂ ਸਾਂਝੇ ਤੌਰ ਤੇ ਇਲਾਕਾ ਬਚਾਓ ਸੰਘਰਸ਼ ਮੋਰਚੇ ਦੇ ਝੰਡੇ ਦੇ ਤਹਿਤ ਇਹ ਧਰਨਾ ਜਿਹੜਾ ਹੈ ਅੱਜ ਮਹਿਤਪੁਰ ਟੋਲ ਬੈਰੀਅਰ ਦੇ ਸਮਕਸ਼ ਲਾਇਆ ਗਿਆ ਹੈ। ਅੱਜ ਦੇ ਧਰਨੇ ਦਾ ਮੇਨ ਮਕਸਦ ਉਹੀ ਸੀਗਾ ਕਿ ਸਾਡੀ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਮੰਗ ਚੱਲਦੀ ਆ ਰਹੀ ਹੈ ਕਿ ਹਿਮਾਚਲ ਸਰਕਾਰ ਵੱਲੋਂ ਜਿਹੜੇ ਪੰਜਾਬ ਦੀ ਬਰੂਹਾਂ ਤੇ ਟੋਲ ਟੈਕਸ ਲਾ ਕੇ ਪੰਜਾਬ ਵਾਸੀਆਂ ਤੋਂ ਅਸੰਵਿਧਾਨਿਕ ਲੁੱਟ ਕੀਤੀ ਜਾ ਰਹੀ ਹੈ, ਉਸ ਤੋਂ ਪੰਜਾਬ ਵਾਸੀਆਂ ਨੂੰ ਤੇ ਖਾਸ ਕਰਕੇ ਨੰਗਲ ਵਾਸੀਆਂ ਨੂੰ ਜਿਹੜੀ ਨਿਜਾਤ ਹੈ ਉਹ ਦਵਾਈ ਜਾਵੇ। ਸੋ ਅੱਜ ਉਸ ਦੇ ਸੰਬੰਧ ਦੇ ਵਿੱਚ ਇਹ ਧਰਨਾ ਲਾਇਆ ਗਿਆ ਹੈ। ਇੱਕ ਵਾਰ ਫੇਰ ਤੋਂ himachal ਸਰਕਾਰ ਨੂੰ 15 ਦਿਨ ਦਾ ਜਿਹੜਾ ਟਾਈਮ ਹੈ ਉਹ ਦਿੱਤਾ ਗਿਆ ਹੈ ਕਿ ਉਹ ਜਿਹੜੇ ਉਹਨਾਂ ਦੇ ਅਫਸਰ ਨੇ ਕੁੰਭਕਰਨੀ ਨੀਂਦ ਸੁੱਤੇ ਹੋਏ ਨੇ, ਉਹ ਆਪਣੀ ਨੀਂਦ ਤੋਂ ਜਾਗਣ ਤੇ ਨੰਗਲ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਜਿਹੜੀ ਹੈ ਰਾਹਤ ਇਹਨਾਂ ਟੋਲਾਂ ਤੋਂ ਦੇਣ। ਨਹੀਂ ਤਾਂ ਇਸ ਜਿਹੜਾ ਸੰਘਰਸ਼ ਹੈ ਇਸ ਨੂੰ ਵੱਡੇ ਲੈਵਲ ਤੇ ਲਿਜਾ ਕੇ ਅਸੀਂ ਆਪਣੇ ਨਾਲ ਹਰਿਆਣਾ ਹੋ ਗਿਆ, ਉੱਤਰਾਖੰਡ, ਉੱਤਰ ਪ੍ਰਦੇਸ਼, ਜੰਮੂ ਕਸ਼ਮੀਰ, ਲਦਾਖ, ਜਿਨ੍ਹਾਂ ਦਾ ਵੀ ਬਾਰਡਰ ਹੈ ਹਿਮਾਚਲ ਦੇ ਨਾਲ ਲੱਗਦਾ ਹੈ ਤੇ ਜਿਨ੍ਹਾਂ ਨੂੰ ਹਿਮਾਚਲ ਸਰਕਾਰ ਵੱਲੋਂ ਟੋਲ ਲਾਇਆ ਗਿਆ ਹੈ, ਉਹਨਾਂ ਨੂੰ ਅਸੀਂ ਇਸ ਸੰਘਰਸ਼ ਦੇ ਨਾਲ ਜੋੜਾਂਗੇ ਤੇ ਵੱਡੇ ਪੱਧਰ ਤੇ ਜਿਹੜਾ ਪੂਰੇ ਨਾਰਥ ਭਾਰਤ ਦਾ ਜਿਹੜਾ ਸੰਘਰਸ਼ ਹੈ ਉਹ ਵਿੱਢਾਂਗੇ।
ਲੈਣ ਵਾਸਤੇ ਭੇਜਿਆ ਗਿਆ, ਕਿਉਂਕਿ ਇਹ ਮਸਲਾ ਜਿਹੜਾ ਉਹ ਹਿਮਾਚਲ ਨਾਲ ਸੰਬੰਧਿਤ ਆ।
ਹੁੰਦੇ ਸੀਗੇ ਉਸ ਵੇਲੇ 30 ਰੁਪਏ ਭਰਦੇ ਸੀਗੇ, ਫਿਰ 50 ਰੁਪਏ। ਆ ਟੈਕਸੀ ਵਾਲੇ ਬੰਦੇ ਖੜੇ ਸਾਡੇ ਪਿੰਡਾਂ ਦੇ।
ਮੰਗ ਪੱਤਰ ਲੈ ਲਿਆ, ਇਹ ਮਾਨਯੋਗ ਡੀਸੀ ਸਾਹਿਬ ਰਾਹੀਂ ਸਰਕਾਰ ਨੂੰ ਭੇਜ ਦਿੱਤਾ ਜਾਏਗਾ।
ਕਹਿਣ ਦਾ ਮਤਲਬ ਹੈ ਇਸ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਜਿਹੜਾ ਇਹ ਪੈਸਾ ਇਕੱਠਾ ਕਰਦੇ ਆ, ਪਹਿਲਾਂ ਤਾਂ ਉਹਦੀ ਵਰਤੋਂ ਕਿੱਥੇ ਹੁੰਦੀ? ਅੱਜ ਡਿਜ਼ਾਸਟਰ ਦਾ ਸਮਾਂ ਹੈ, ਸਾਰੇ ਹਿਮਾਚਲ ਦਾ ਸੂਝਵਾਨ ਪੱਤਰਕਾਰ ਖੜੇ ਆ, ਮੈਂ ਨਾਮਾਂ
ਜਾਇਜ਼ ਮੰਗਾਂ ਮੰਗਦੇ ਜੀ?
ਜੋ ਵੀ ਮੰਗ ਲਿਖ ਕੇ ਦਿੱਤੀ ਗਈ ਆ, ਇਹ ਮੰਗ ਆਪਾਂ ਸਰਕਾਰ ਨੂੰ ਭੇਜ ਦਾਂਗੇ, ਸਰਕਾਰ ਲੈਵਲ ਤੇ ਡਿਸਾਈਡ ਹੋਣੀ।
ਕਹੂੰਗਾ ਫਿਰ ਮੰਡੀ ਪੈ ਜਾਣੀ। ਬਿਲਾਸਪੁਰ ਤੋਂ ਲੈ ਕੇ ਮੰਡੀ, ਭੌਂਤਰ, ਮਨਾਲੀ ਤੱਕ ਦੱਸੋ ਸੀਵਰੇਜ ਟ੍ਰੀਟਮੈਂਟ ਪਲਾਂਟ ਸਰਕਾਰ ਨੇ।
ਅੱਜ ਨੰਗਲ ਇਲਾਕਾ ਬਚਾਓ ਸੰਘਰਸ਼ ਕਮੇਟੀ ਵੱਲੋਂ ਜਿਹੜਾ ਇਹ ਪ੍ਰੋਟੈਸਟ ਰੱਖਿਆ ਗਿਆ, ਡਿਜ਼ਾਸਟਰ ਦੇ ਦਿਨਾਂ ਕਰਕੇ ਇਹਨੂੰ ਸੰਕੁਚਿਤ ਕਰ ਦਿੱਤਾ ਗਿਆ, ਨਹੀਂ ਤਾਂ ਬਹੁਤ ਲੰਬਾ ਚੱਲਣਾ ਸੀਗਾ।
ਸ਼ਾਂਤੀਮਈ ਧਰਨੇ ਨੂੰ ਅੱਜ ਸਫਲ ਬਣਾਇਆ ਤੇ ਮੈਂ ਸਭ ਨੂੰ ਇੱਕ ਵਾਰੀ ਅਪੀਲ ਕਰਦਾ ਕਿ ਅਗਲੀ ਕਾਲ ਜਿਹੜੀ ਵੀ ਆਏਗੀ, ਉਹਦੀ ਵੱਧ ਤੋਂ ਵੱਧ ਲੋਕਾਂ ਨੇ ਇੱਥੇ ਆਉਣਾ, ਕਿਉਂਕਿ ਇਹ ਸੰਘਰਸ਼ ਤੁਹਾਡੇ ਲਈ ਹੈ, ਤੁਹਾਡਾ ਹੈ।
ਤਰਾਸਦੀ ਇਹ ਹੈ ਕਿ ਹਿਮਾਚਲ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਪੰਜਾਬ ਔਰ ਹਿਮਾਚਲ ਦੇ ਜਿਹੜੇ ਲੋਕ ਹੈ, ਉਹਨਾਂ ਦੀ ਭਾਈਚਾਰਕ ਸਾਂਝ ਤੇ ਇਹ ਟੋਲ ਜਿਹੜੇ ਹੈ ਵੱਡੇ ਜਜ਼ੀਆ ਟੈਕਸ ਦੇ ਰੂਪ 'ਚ ਮੁਗਲਾਂ ਰਾਜ ਦੀ ਤਰ੍ਹਾਂ ਵਸੂਲੇ ਜਾ ਰਹੇ ਨੇ, ਇਹ ਬੰਦ ਹੋਣੇ ਚਾਹੀਦੇ ਨੇ।
ਇਸ ਦੇ ਨਾਲ ਹੀ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦੇ ਹੋਏ ਸਾਰਿਆਂ ਨੂੰ ਇੱਕ
ਹਿਮਾਚਲ ਸਰਕਾਰ ਜੇ ਇਹਨਾਂ ਚੀਜ਼ਾਂ ਦੇ ਨਾਂ ਤੇ ਪੈਸਾ ਇਕੱਠਾ ਕਰਦੀ ਹੈ ਤਾਂ ਉਹ ਪੈਸਾ ਲੱਗ ਕਿੱਥੇ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਅੱਜ ਦਾ ਸਭ ਤੋਂ ਵੱਡਾ ਸਵਾਲ ਹੈ। ਅੱਜ ਜਿੰਨਾ ਦਰਿਆਈ ਪਾਣੀ ਆ ਰਿਹਾ, ਦਰਿਆਵਾਂ ਦੇ ਤੱਟਬੰਦ ਦੀ ਗੱਲ ਕਰ ਲਈਏ, ਦਰਿਆਵਾਂ ਦੇ ਵਿੱਚ ਗੰਦਗੀ ਮਲ ਮੂਤਰ ਪੈਣ ਦੀ ਗੱਲ ਕਰ ਲਈਏ, ਅੱਜ ਤੱਕ ਹਿਮਾਚਲ ਗਵਰਨਮੈਂਟ ਤੋਂ ਮੰਡੀ ਮਨਾਲੀ ਤੋਂ ਲੈ ਕੇ ਬਿਲਾਸਪੁਰ ਤੱਕ ਇੱਕ ਬੈਲਟ ਦੀ ਮੈਂ ਗੱਲ ਕਰਦਾ, ਦੱਸੋ ਕਿਹੜਾ ਸੀਵਰੇਜ ਟ੍ਰੀਟਮੈਂਟ ਪਲਾਂਟ ਹੈ, ਕਿੱਥੇ ਗੰਦੇ ਪਾਣੀ ਸਾਫ਼ ਪਾਣੀ ਨਾਲੋਂ ਅੱਡ ਕੀਤੇ ਹੋਏ ਨੇ? ਦੂਜੀ ਚੀਜ਼, ਇਹ ਸਾਡੀ ਪੁਰਾਣੀ ਤਹਿਸੀਲ ਰਿਹਾ Una ਔਰ ਨੰਗਲ ਔਰ ਮਹਿਤਪੁਰ ਦਾ ਜਿੱਦਾਂ ਕਹਿੰਦੇ ਕੰਧ ਨਾਲ ਕੰਧ ਲੱਗਦੀ ਹੈ, ਇਹ ਉਹਨਾਂ ਲੋਕਾਂ ਨੂੰ ਵੀ ਰਿਲੈਕਸੇਸ਼ਨ ਨਹੀਂ ਦਿੰਦੇ। ਇਹ ਕਿਸੇ ਧਾਰਮਿਕ ਕਾਰਜਾਂ ਦੇ ਵਿੱਚ ਸਾਡੇ ਦੇਵੀ ਦੇਵਤਿਆਂ ਦੀ ਧਰਤੀ ਹਿਮਾਚਲ ਹੈ, ਕੋਈ ਪਾਲਿਸੀ ਨਹੀਂ, ਇੱਕੇ ਪਾਲਿਸੀ ਹੈ, 70 ਦੇ ਦਿਓ, 110 ਦੇ ਦਿਓ। ਔਰ ਮੈਂ ਸੂਬਾ ਸਰਕਾਰ ਨੂੰ ਕਹੂੰਗਾ, ਜੇਕਰ ਹਿਮਾਚਲ ਸਰਕਾਰ ਦੀ ਨੀਂਦ ਖੁੱਲਦੀ ਹੈ ਤਾਂ ਠੀਕ ਹੈ, ਨਹੀਂ ਤਾਂ ਇਹਨਾਂ ਦੇ ਬਰਾਬਰ ਇੱਕ ਪੈਰਲਲ ਪੰਜਾਬ ਸਰਕਾਰ ਦਾ ਟੋਲ ਲਾਇਆ ਜਾਵੇ। ਬੇਸ਼ੱਕ ਉਹ ਸਾਡੀਆਂ ਗੱਡੀਆਂ ਵਾਲੇ ਦਾ ਰਿਫੰਡ ਕਰਨ ਪੈਸੇ, ਬੇਸ਼ੱਕ ਇਹਨਾਂ ਦੇ ਵਸੂਲਣ, ਤਾਂ ਕਿ ਇਹਨਾਂ ਨੂੰ ਦਰਦ ਪਤਾ ਲੱਗੇ ਕਿ ਇੱਕ ਸਧਾਰਨ ਆਦਮੀ ਜਿਹਨੇ ਜਾਣਾ ਹੁੰਦਾ ਇਹ ਕੰਮਾਂ ਤੇ, ਕਈਆਂ ਨੇ ਇਕੱਠੇ ਹੋ ਕੇ ਮੱਥਾ ਟੇਕਣ ਜਾਂਦਾ, ਉਹਨਾਂ ਤੇ ਪਹਿਲਾਂ ਹੀ ਤੁਸੀਂ ਰੋਡ ਟੈਕਸ ਲੈ ਰਹੇ, ਉਹਨਾਂ ਤੋਂ ਪਹਿਲਾਂ ਹੀ ਤੁਸੀਂ 36 ਪ੍ਰਕਾਰ ਦੇ ਟੈਕਸ ਲੈ ਰਹੇ। ਫਿਰ ਇਹ ਵਿਭਿੰਨਤਾ ਔਰ ਇੱਕ ਦੇਸ਼ ਦੇ ਵਿੱਚ ਅਲੱਗ-ਅਲੱਗ ਬਾਰਡਰ ਬਣਾਉਣ ਦੀ ਨੀਤੀ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਆਉਂਦੇ ਦਿਨਾਂ ਦੇ ਵਿੱਚ ਜੇ ਲੋੜ ਪਈ ਤਾਂ ਇਸ ਸੰਘਰਸ਼ ਨੂੰ ਵੱਡਾ ਕਰਾਂਗੇ। ਅੱਜ ਡਿਜ਼ਾਸਟਰ ਕਰਕੇ ਅਸੀਂ ਵੀ ਹੜ੍ਹਾਂ ਵਿੱਚ ਬੀਜੀ ਹੈ, ਇਹਨੂੰ ਉਨਾ ਕੁ ਰੱਖਦੇ ਹਾਂ, ਜਿੱਤ ਲੜਦੇ ਲੋਕਾਂ ਦੀ।
ਮੈਂ ਬੋਲ ਹਾਂ, ਉਹ ਬਾਅਦ 'ਚ।
ਬੜਾ ਅਨਾਉਂਸ ਵੀ ਕਰ ਦਿਓ ਅੱਗੇ ਨੂੰ ਕੀ ਕਰਨਾ।
ਨੰਗਲ ਇਲਾਕਾ ਸੰਘਰਸ਼ ਮੋਰਚੇ ਵੱਲੋਂ ਧਰਨਾ ਲਾਇਆ ਗਿਆ ਸੀ। ਜਿਹੜਾ ਹਿਮਾਚਲ ਸਰਕਾਰ ਹੈ ਨਜਾਇਜ਼ ਜਿਹੜਾ ਟੋਲ ਲੈਂਦੀ ਹੈ ਵੱਖ-ਵੱਖ ਪੰਜਾਬ ਹਰਿਆਣੇ ਦੀਆਂ ਥਾਵਾਂ ਤੇ, ਉਹਦੇ ਵਿਰੋਧ ਚ ਲਾਇਆ ਗਿਆ ਸੀ। ਮਿਊਨਿਸਪਲ ਕੌਂਸਲ ਨੰਗਲ ਵੱਲੋਂ ਪਹਿਲਾਂ 9 ਜੂਨ ਨੂੰ ਮਤਾ ਪਾਸ ਕੀਤਾ ਗਿਆ ਸੀ। ਉਹ ਪੰਜਾਬ ਸਰਕਾਰ ਨੇ ਵੀ ਉਹਦੀ ਕੋਈ ਹਜੇ ਤੱਕ ਪੈਰਵੀ ਨਹੀਂ ਕੀਤੀ ਤੇ ਹਿਮਾਚਲ ਸਰਕਾਰ ਨੇ ਵੀ। ਅੱਜ ਨੰਗਲ ਵਾਸੀ, ਇਲਾਕਾ ਵਾਸੀ ਇਹਦੇ ਵਿਰੋਧ ਚ ਜਾਮ ਵੀ ਲਾਇਆ ਤੇ ਆਪਾਂ ਨਿੰਦਾ ਕਰਦੇ। ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਟੋਲ ਪਲਾਜ਼ਿਆਂ ਨੂੰ ਜਿਹੜੀ ਗੁੰਡਾ ਪਰਚੀ ਹੈ ਬੰਦ ਨਾ ਕੀਤਾ ਤਾਂ ਅਸੀਂ ਇਸ ਮੁੱਦੇ ਨੂੰ ਪੰਜਾਬ, ਹਰਿਆਣੇ ਤੇ ਚੰਡੀਗੜ੍ਹ ਦੇ ਲੋਕਾਂ ਕੋਲ ਲੈ ਕੇ ਜਾਵਾਂਗੇ ਤੇ ਪੰਜਾਬ ਤੇ ਹਿਮਾਚਲ ਸਰਕਾਰ ਦਾ ਡਟ ਕੇ ਵਿਰੋਧ ਕਰਾਂਗੇ।
ਜਿਹੜੇ ਅੱਜ ਦਾ ਸੰਘਰਸ਼ ਹੈਗਾ, ਇਹਦੇ ਵਿੱਚ ਕਿੰਨੇ ਕਿੰਨੇ ਪਾਰਟੀਆਂ ਨੇ
ਇਹਦੇ ਵਿੱਚ ਸਾਰੀਆਂ ਰਾਜਨੀਤਿਕ ਪਾਰਟੀਆਂ, ਕਈ ਵਾਰ ਨਾਮ ਰਹਿ ਜਾਂਦਾ, ਸਾਡੇ ਨਾਲ ਕਿਸੇ ਦਾ ਵੈਰ ਵਿਰੋਧ ਨਹੀਂ ਸੀ। ਸਾਰੀਆਂ ਰਾਜਨੀਤਿਕ ਧਿਰ, ਸਾਰੀਆਂ ਸਮਾਜਿਕ ਧਿਰਾਂ ਅੱਜ ਇੱਥੇ ਆਈਆਂ, ਉਹਨਾਂ ਸਾਰਿਆਂ ਦਾ ਧੰਨਵਾਦ, ਸਾਰੇ ਮੀਡੀਆ ਦਾ ਧੰਨਵਾਦ ਕਿ ਜਿਨ੍ਹਾਂ ਨੇ ਅੱਜ, ਸਾਰੇ ਚੈਨਲਾਂ ਦਾ ਧੰਨਵਾਦ ਕਿ ਜਿਨ੍ਹਾਂ ਨੇ ਪਹਿਲਾਂ ਵੀ ਕੀਤਾ ਸੀ। ਜਿਹੜਾ ਇਹ ਸਾਡਾ ਸੰਘਰਸ਼ ਆ, ਡਟ ਕੇ ਜਾਰੀ ਰਹੂਗਾ, ਇਹਨੂੰ ਕੋਈ ਵੀ ਰੋਕ ਨਹੀਂ ਸਕਦਾ। ਪੰਜਾਬੀਆਂ ਦੀ, ਹਰਿਆਣੇ ਵਾਲਿਆਂ ਦੀ, ਸਾਰਿਆਂ ਦੀ ਲੋੜ ਆ ਸਾਨੂੰ। ਤੇ ਆਪਾਂ ਬੇਨਤੀ ਕਰਦੇ ਕਿ ਜੇ ਹਿਮਾਚਲ ਸਰਕਾਰ ਟੈਕਸ ਨਹੀਂ ਬੰਦ ਕਰਦੀ ਟੋਲ ਪਲਾਜ਼ਾ, ਤਾਂ ਪੰਜਾਬ ਸਰਕਾਰ ਇਸੇ ਤਰਜ਼ ਤੇ ਟੋਲ ਪਲਾਜ਼ਾ ਲਾਵੇ, ਜਿੱਥੇ 100 ਕਰੋੜ ਰੁਪਏ ਦਾ ਸਾਲਾਨਾ ਪੰਜਾਬ ਸਰਕਾਰ ਨੂੰ ਇਨਕਮ ਹੋਊਗੀ ਤੇ ਉੱਥੇ ਹਿਮਾਚਲ ਸਰਕਾਰ ਨੂੰ ਵੀ ਪਤਾ ਲੱਗੂਗਾ ਵੀ ਟੋਲ ਪਲਾਜ਼ੇ ਦੇ ਮਾਇਨੇ ਕਿਆ ਹੁੰਦੇ।
ਕਿਆ ਜਿਹੜਾ ਤੁਸੀਂ ਅਲਟੀਮੇਟਮ ਵੀ ਦਿੱਤਾ ਕੋਈ?
ਅਲਟੀਮੇਟਮ ਅੱਜ ਕਮੇਟੀ ਕਰੂੰਗੀ ਮੀਟਿੰਗ, ਉਸ ਤੋਂ ਬਾਅਦ ਸਾਡਾ ਇੱਕ ਨਵਾਂ ਪ੍ਰੋਗਰਾਮ ਦਿੱਤਾ ਜਾਊਗਾ ਜ਼ਿਲ੍ਹਾ ਲੈਵਲ ਤੇ, ਉਸ ਤੋਂ ਬਾਅਦ ਪੰਜਾਬ ਲੈਵਲ ਤੇ ਪ੍ਰੋਗਰਾਮ ਦਿੱਤਾ ਜਾਊਗਾ। ਸਾਰੀਆਂ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ।
ਐਂਟਰੀ ਪੇਡ ਕਰ ਦਿੱਤੀ। ਮੇਰੀ ਰਿਸ਼ਤੇਦਾਰੀ ਹੈ ਜੀ ਮਸੜੇ ਪਿੰਡ, ਮੇਰੇ ਪਿਤਾ ਜੀ ਦੇ ਮਾਮਾ ਜੀ ਹੈ, ਦੇਸਰਾਜ ਹੁੰਦੇ ਸੀਗੇ।
ਅੱਜ ਪੰਜਾਬ ਹਰਿਆਣਾ ਪੰਜਾਬ ਹਿਮਾਚਲ ਹੱਦ ਦੇ ਉੱਪਰ ਸੰਘਰਸ਼ ਕਮੇਟੀ ਵੱਲੋਂ ਧਰਨਾ ਲਾਇਆ ਗਿਆ ਸੀਗਾ।
ਉੱਧਰ ਹਿਮਾਚਲ ਵਿੱਚ ਰਿਸ਼ਤੇਦਾਰੀਆਂ ਹੈ। ਮੈਂ ਇੱਥੇ ਮੈਨੇਜਰ ਦੀ ਡਿਊਟੀ ਵੀ ਨਿਭਾ ਚੁੱਕਿਆ ਊਨੇ ਦੇ ਵਿੱਚ। ਆਹ ਨਾਲੇ ਮੰਗਲ ਹੋਟਲ ਦੇ ਨਾਲ ਮੇਰੇ ਰੈਂਟ ਹੁੰਦੇ ਸੀਗੇ, ਉਸ ਵੇਲੇ 30 ਰੁਪਏ ਭਰਦੇ ਸੀਗੇ, ਫਿਰ 50 ਰੁਪਏ ਆ ਟੈਕਸੀ ਵਾਲੇ ਮੁੰਡੇ ਖੜੇ ਸਾਡੇ ਪਿੰਡਾਂ ਦੇ।
ਮੈਂ ਮਾਨਯੋਗ ਐਸਡੀਐਮ ਸਾਹਿਬ ਵੱਲੋਂ ਮੈਨੂੰ ਮੰਗ ਪੱਤਰ ਲੈਣ ਵਾਸਤੇ ਭੇਜਿਆ ਗਿਆ, ਕਿਉਂਕਿ ਇਹ ਮਸਲਾ ਜਿਹੜਾ ਉਹ ਹਿਮਾਚਲ ਨਾਲ ਸੰਬੰਧਿਤ ਆ। ਮੰਗ ਪੱਤਰ ਲੈ ਲਿਆ, ਇਹ ਮਾਨਯੋਗ ਡੀਸੀ ਸਾਹਿਬ ਰਾਹੀਂ ਸਰਕਾਰ ਨੂੰ ਭੇਜ ਦਿੱਤਾ ਜਾਏਗਾ।
ਕਹਿਣ ਦਾ ਮਤਲਬ ਹੈ, ਇਸ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਜਿਹੜਾ ਇਹ ਪੈਸਾ ਇਕੱਠਾ ਕਰਦੇ ਆ, ਪਹਿਲਾਂ ਤਾਂ ਉਹਦੀ ਵਰਤੋਂ ਕਿੱਥੇ ਹੁੰਦੀ?
ਕਿਆ ਮੰਗਾਂ ਇਹਨਾਂ ਜਾਇਜ਼ ਮੰਗਦੇ ਪ੍ਰਸ਼ਾਸਨ ਵੱਲੋਂ?
ਅੱਜ ਡਿਜ਼ਾਸਟਰ ਦਾ ਸਮਾਂ ਹੈ।
ਹਾਂਜੀ,
ਜਿਹੜੀਆਂ ਮੰਗਾਂ ਹੈ ਪ੍ਰਸ਼ਾਸਨ ਵੱਲੋਂ ਕਿੰਨੀਆਂ ਜਾਇਜ਼ ਮੰਗਾਂ ਮੰਗਦੇ ਜੀ ਇਹ?
ਸਾਰੇ ਹਿਮਾਚਲ ਦਾ ਸੂਝਵਾਨ ਪੱਤਰਕਾਰ ਖੜੇ ਆ, ਮੈਂ ਨਾਮਾਂ ਚ ਪਾਉਂਗਾ ਫਿਰ ਵੰਡੀ ਪੈ ਜਾਣੀ।
ਜੋ ਵੀ ਮੰਗ ਲਿਖ ਕੇ ਦਿੱਤੀ ਗਈ ਆ, ਇਹ ਮੰਗ ਆਪਾਂ ਸਰਕਾਰ ਨੂੰ ਭੇਜ ਦਾਂਗੇ, ਸਰਕਾਰ ਲੈਵਲ ਤੇ ਡਿਸਾਈਡ ਹੋਣੀ ਹੈ।
ਬਿਲਾਸਪੁਰ ਤੋਂ ਲੈ ਕੇ ਮੰਡੀ, ਭੌਂਤਰ।